ਗੁਰਦਾਸਪੁਰ ਦੀ ਪ੍ਰਾਈਵੇਟ ਟਰਾਂਸਪੋਰਟ ਆਪਰੇਟਰ ਯੂਨੀਅਨ ਦੇ ਵੱਲੋਂ ਅੱਜ ਏ ਰਿਕਸ਼ਾ ਚਾਲਕਾਂ ਦੇ ਮਨਮਾਨੀ ਦੇ ਖਿਲਾਫ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪ ਕੇ ਕਾਰਵਾਈ ਕਰਨ ਦੀ ਮੰਗ ਰੱਖੀ ਜਿਸ ਚ ਪ੍ਰਾਈਵੇਟ ਟਰਾਂਸਪੋਰਟਰ ਯੂਨੀਅਨ ਦੇ ਆਗੂ ਨੇ ਰੋਸ਼ਟਾਇਆ ਕਿ ਹਰ ਸਾਲ ਉਹ ਹਜ਼ਾਰਾਂ ਰੁਪਏ ਦਾ ਟੈਕਸ ਤੈਂਦੇ ਨੇ ਪਰ ਹੁਣ ਰੂਟ ਲੈਣ ਵਾਸਤੇ ਵੀ ਪੈਸੇ ਦਿੰਦੇ ਨੇ ਪਰ ਇਹ ਰਿਕਸ਼ਾ ਚਾਲਕ ਬਿਨਾਂ ਕਿਸੇ ਟੈਕਸ ਦੇ ਬਿਨਾਂ ਕਿਸੇ ਆਰਸੀ ਤੇ ਬਿਨਾਂ ਕਿਸੇ ਰੂਟ ਦੀ ਸ਼ਰਤੋਂ ਤੀਤੀ ਤੀ 40 40 ਕਿਲੋਮੀਟਰ ਦੂਰ ਪਿੰਡਾਂ ਦੀ ਸਵਾਰੀ ਵੀ ਚੋਕਰੀ ਇਸ ਕਾਰਨ ਛੋਟੇ ਟਰਾਂਸਪੋਰਟਰਾਂ ਨੂੰ ਘਾਟਾ ਚਲਣਾ ਕਰ ਰਿਹਾ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਪੈਸੇ ਵਾਲੇ ਤਸੂਖਦਾਰ ਲੋਕਾਂ ਤੇ ਕੁਝ ਮੁਲਾਜ਼ਮਾਂ ਨੇ ਆਪਣੀ ਰਿਕਸ਼ਾ ਭਾਈ ਹੋਏ ਹਨ ਅਤੇ ਕਿਰਾਏ ਦੇ ਉੱਪਰ ਦਿੱਤੇ ਹੋਏ ਹਨ ਜਿਨ੍ਹਾਂ ਦਾ ਨਾ ਕੋਈ ਰੂਟ ਹੈ ਤੇ ਨਾ ਕੋਈ ਰੂਟ ਪਲਾਨ ਮੰਨਦੇ ਅਤੇ ਨਾ ਹੀ ਕਿਸੇ ਕਾਨੂੰਨ ਨੂੰ ਮੰਨਦੇ ਜਦ ਅਸੀਂ ਇਹਨਾਂ ਰਿਕਸ਼ਾ ਚਾਲਕਾਂ ਨੂੰ ਰੋਕਦੇ ਹਾਂ ਤਾਂ ਇਹ ਸਾਡੇ ਨਾਲ ਝਗੜਾ ਕਰਦੇ ਨੇ ਉਹਨਾਂ ਨੇ ਕਿਹਾ ਕਿ ਕਈ ਵਾਰ ਆਰਟੀਓ ਅਤੇ ਅਧਿਕਾਰੀਆਂ ਨੂੰ ਮੰਗ ਪੱਤਰ ਦੇ ਕੇ ਮੰਗ ਕਰ ਚੁੱਕੇ ਹਾਂ ਪਰ ਸਾਡੇ ਸੁਣਵਾਈ ਨਹੀਂ ਹੋ ਰਹੀ ਪ੍ਰਾਈਵੇਟ ਟ੍ਰਾਂਸਪੋਰਟਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਹਨਾਂ ਉੱਪਰ ਸ਼ਿਕੰਜਾ ਨਾ ਕੱਸਿਆ ਗਿਆ ਤਾਂ ਅਸੀਂ ਇਕੱਠੇ ਹੋ ਕੇ ਬੱਸਾਂ ਰੋਕ ਦੇਾਂਗੇ ਤੇ ਪ੍ਰਸ਼ਾਸਨਿਕ ਕੰਪਲੈਕਸ ਦੇ ਬਾਹਰ ਪਰਵਾਰਾਂ ਸਮੇਤ ਭੁੱਖ ਹੜਤਾਲ ਤੇ ਬੈਠਾਂਗੇ ਅਸੀਂ ਸਾਰੇ ਇਕੱਠੇ ਹੋਏ ਹਾਂ ਇਸ ਕਰਕੇ ਜਦੋਂ ਪਾਣੀ ਸਿਰ ਤੋਂ ਲੱਗ ਜਾਂਦਾ ਜੀ ਅਸੀਂ ਸਿਟੀ ਥਾਣਾ ਐਸਐਸਪੀ ਡਿਪਟੀ ਸਾਹਿਬ ਸਾਰਿਆਂ ਕੋ ਪੰਗ ਪੱਤਰ ਭੇਜਿਆ ਗਿਆ ਵੀ ਆਟੋ ਈ ਰਿਕਸ਼ੇ ਵਾਲੇ ਜਿਹੜੇ ਆ ਜਿਨ੍ਹਾਂ ਦਾ ਕੋਈ ਨੰਬਰ ਨਹੀਂ ਕੋਈ ਕਾਗਜ਼ ਪੱਤਰ ਨਹੀਂ ਕੋਈ ਇਹੋ ਜਿਹਾ ਬਯੂਦਾ ਪ੍ਰੂਫ ਨਹੀਂ ਜਿਸ ਤੇ ਉਹ ਕਾਬੂ ਕਰ ਸਕੀਏ ਉਹ ਸਵਾਰੀਆਂ ਭਾਲ ਕੇ ਜਿੱਦਾਂ ਗਰਦਾਸਪੁਰ ਤੋਂ ਕਲਾਨੌਰ ਨੂੰ ਗਰਦਾਸਪੁਰ ਤੋਂ ਕਨਮਾਨ ਸਭ ਗਰਦਾਸਪੁਰ ਤੋਂ ਸਾਲਾ ਮਕੇਰੀਆਂ ਵੱਲ ਨੂੰ ਪੇਪਰ ਪਰ ਕੇ ਲੈ ਜਾਂਦੇ ਨੇ ਜਦੋਂ ਕਿ ਅਸੀਂ ਡੱਕਨੇ ਆ ਉਹ ਅੱਗੋਂ ਕਪੱਤ ਕਰਦੇ ਨੇ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਬੜੀ ਬਾਰ ਅਫਸਰਾਂ ਨੂੰ ਮਿਲੇ ਆ ਵੀ ਸਾਡੀ ਕੋਈ ਸੁਣਵਾਈ ਕਰੋ ਕਿਉਂਕਿ ਇਹਨਾਂ ਦਾ ਰੂਟ ਵਾ ਸਿਰਫ ਸ਼ਹਿਰ ਦੇ ਅੰਦਰ ਜਾਣਾ ਇਹਨੀ ਸਵਾਰੀ ਚੁੱਕ ਕੇ ਕਹਿੰਦੇ ਸਾਲਮ ਜਾ ਰਹੇ ਆਂ ਫਲਮ ਕੀ ਨਾ ਕੋ ਪ੍ਰੂਫ ਹੈ ਸਾਲਮ ਜਾਂਦਾ ਇੱਥੇ 10 ਸਵਾਰੀ ਲੱਦ ਕੇ ਜਾਂਦੇ ਜਾਂਦੇ ਕਿ ਉੱਥੇ 4 ਸਵਾਰੀਆਂ ਲੋੜ ਬੈਂਝਦੀਆਂ 10-10 ਸਵਾਰੀਆਂ ਲੱਦ ਕੇ ਜਾ ਰਹੇ ਆ ਕੋਈ ਪਲਟ ਜਾਂਦਾ ਕੋਈ ਹਾਸਾ ਹੋ ਜੇ ਉਹਦਾ ਜ਼ਿੰਮੇਵਾਰ ਕੌਮਣਾ ਅਸੀਂ ਟੈਕਸ ਧਾਰਨੇ ਆ ਜੀ ਹਰ ਬੱਸ ਦਾ ਟੈਕਸ ਅਨਸੋਰਸ ਬਕਾਇਦਾ ਪਾਸਿੰਗ ਤੱਕ ਨਹੀਂ ਹੁੰਦੀ ਆ ਇਸ ਤੋਂ ਇਲਾਵਾ ਜੇ ਗੱਡੀ ਰੂਟ ਚੱਲਦੀ ਆ ਆਟਿਓ ਸਾਹਿਬ ਗੱਡੀ ਬੌਂਡ ਕਰਦਾ ਕਿਉਂਕਿ ਕਾਗਜ਼ ਨਹੀਂ ਹੁੰਦੇ ਸਾਡਾ ਟੈਕਸ ਨਾ ਹੋਵੇ ਇਹਨਾਂ ਵਾਰੀ ਕੋਈ ਪ੍ਰਸ਼ਾਸਨ ਨਹੀਂ ਦੇਖ ਰਿਹਾ ਜੀ ਇਹ ਕੀ ਕਾਰਜ ਕਰ ਰਹੇ ਨੇ ਅਸੀਂ ਅੱਜ ਸਾਰੀਆਂ ਕਾਰਵਾਈ ਤੱਕ ਘਰ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਪੀਣਾ ਤੇ ਕੋਈ ਕਾਰਵਾਈ ਕੀਤੀ ਜਾਵੇ ਜੇਕਰ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਅਸੀਂ ਚੱਕਾ ਜਾਮ ਕਰਾਂਗੇ ਹਰ ਪ੍ਰੋੜ ਦੇ ਉੱਤੇ ਆਪ ਆਪਣੀ ਮਿਨੀ ਵੱਸਾ ਬੰਦ ਕਰਕੇ ਚਾਬੀਆਂ ਆਣ ਕੇ ਇਹਨਾਂ ਨੂੰ ਫੜਾ ਜਾਗੇ ਵੀ ਈ ਰਿਕਸ਼ੇ ਵਾਲੇ ਚਾਲੂ ਕਰਕੇ ਗਾਂ ਖਲਾਦੋ ਅਸੀਂ ਆਪਣਾ ਟੈਕਸ ਬਚਾ ਸਕੀਏ ਕਿਉਂਕਿ ਰੂਲ ਤਾਂ ਹੋਵੇ ਜੇ ਇਹਨਾਂ ਦੇ ਨੰਬਰ ਪਲੇਟ ਹੋਏ ਕੋਈ ਨੰਬਰ ਨਹੀਂ ਇਹ ਇੱਕ ਆਮ ਰਿਕਸ਼ੇ ਦੀ ਤਰ੍ਹਾਂ ਚਾਲੂ ਕੀਤੀ ਹੈ ਵੀ ਲੋਕਲ ਸਵਾਰੀ ਨੂੰ ਕਮਾਉਣ ਵਾਸਤੇ اکثر ਕੇ ਚੀਜ਼ ਦਾ ਪ੍ਰੂਫ ਹੋਵੇ ਕੋਈ ਆਰਟੀਓ ਸਾਹਿਬ ਦੇ ਅੰਦਰੋਂ ਕੋਈ ਟੈਸਟ ਕਰਕੇ ਆਇਆ ਹੋਵੇ ਤਾਂ ਫੇਰ ਹੀ ਜਾ ਸਕਦਾ ਨਾ ਇਹਨਾਂ ਦਾ ਕੋਈ ਨੰਬਰ ਪਲੇਟ ਹੀ ਹੈ ਨਹੀਂ ਮੰਨ ਲਓ ਕੋਈ ਕੋਈ ਹਾਸਾ ਕਰਕੇ ਕੋਈ ਚੱਲ ਜਾਂਦਾ ਕੋਈ ਪ੍ਰੂਫ ਨਹੀਂ ਹੈਗਾ ਇਹਨਾਂ ਦਾ ਜੀ ਅਸੀਂ ਇੱਕ ਇੱਕ ਵਾਸਤੇ ਦੋ ਦੋ ਤਿੰਨ ਤਿੰਨ ਜਾਨੀਆਂ ਰੱਖੇ ਹੁੰਦੇ ਆ ਕਿਉਂਕਿ ਡਰਾਈਵਰ ਕਨੈਕਟਰ ਹੈਲਪਰ ਜੇ ਬੱਸ ਘਟਾਉਣ ਵਾਸਤੇ ਵੀ ਅਸੀਂ ਦੋ ਦੋ ਟਾਈਮਾਂ ਤੇ ਇੱਕ ਇੱਕ ਬੱਸ ਚਲਾ ਰਹੇ ਹਾਂ ਕਈ ਵਾਰੀ ਤਿੰਨ ਤਿੰਨ ਟਾਈਮ ਤੇ ਇੱਕ ਬੱਸ ਚਲਾ ਰਹੇ ਹਾਂ ਕਿਉਂਕਿ ਖਰਚਾ ਹੀ ਨਹੀਂ ਪੂਰਾ ਹੋ ਰਿਹਾ ਔਰ ਜਿਹੜਾ ਮਸਲ ਗੈਪ ਪੈਂਦਾ ਉਹਦੇ ਵਿੱਚ ਇਹ ਰਿਕਸ਼ੇ ਵਾਲੇ ਭਰ ਕੇ ਲੈ ਜਾਂਦੇ ਆ ਅਸੀਂ ਫ ਇਹਨਾਂ ਨੂੰ ਡੱਕਦੇ ਆ ਇਹ ਗੱਡੀ ਇਕੱਠ ਕਰਕੇ ਮੁੰਡਿਆਂ ਦਾ ਤੇ ਲੜਨ ਵਾਸਤੇ ਬੱਸ ਡਾਕੇ ਪੈ ਜਾਂਦੇ ਆ ਜਦੋਂ ਕਿ ਅਸੀਂ ਇਹਦੀ ਕੰਪਲੇਂਟਾਂ ਵੀ ਛਿਟੀ ਥਾਣੇ ਲਿਖਾਈਆਂ ਹੋਈਆਂ ਨੇ ਜਦੋਂ ਕਿ ਹ ਤੱਕ ਕੋਈ ਕਾਰਵਾਈ ਨਹੀਂ ਹੋ ਸਕੀ ਜੀ ਅਸੀਂ ਇਹ ਨਹੀਂ ਕਹਤਾ ਵੀ ਕਿਸੇ ਦਾ ਵੀ ਕੋਈ ਬਿਜ਼ਨਸ ਵਾ ਜਾਂ ਕੋਈ ਰੋਜ਼ਗਾਰ ਆ ਖੋਇਆ ਜਾਵੇ ਕਿਉਂਕਿ ਰੋਜ਼ਗਾਰ ਤੇ ਮਿਲ ਨਹੀਂ ੜਿਆ ਕਿਸ ਨੂੰ ਵੀ ਅਸੀਂ ਹਾਂ ਇਹ ਜੂੜ ਕਵਾਂਗੇ ਕਿ ਜੇ ਰੋਜ਼ਗਾਰ ਦਿੱਤਾ ਵਾ ਉਹਨੂੰ ਸ਼ਹਿਰ ਦੇ ਅੰਦਰ ਤਲਾ ਜਾਵੇ ਇਹ ਨਹੀਂ ਕਿ ਸਾਡੇ ਪੇਟ ਤੇ ਲੱਤ ਮਾਰੀ ਜਾਵੇ ਇਸ ਕਰਕੇ ਅਸੀਂ ਇਹਦੀ ਬਲਕਾਪ ਕਰਾਂਗੇ ਜੀ ਆ ਪੈ ਰਿਹਾ ਹੈ ਬੜੀ ਵਾਰੀ ਰੌਲਾ ਪਿਆ ਅਫਸਰਾਂ ਦੇ ਪੇਛੋ ਹੈ ਇਹ ਮੇਰੀ ਭੂਤਣਾ ਚੱਲਣ ਦੇ ਨੇ ਸਭ ਕੋ ਜੀ ਇਹ ਆਮ ਲੋਕਾਂ ਦੇ ਰਕਸ਼ਾ ਨਹੀਂ ਗਰੀਬ ਲੋਕ ਦਾ ਰਕਸ਼ਾ ਕਿਸ ਦਾ ਨਹੀਂ ਇਹ ਜਿਹੜੇ ਨੇ ਈ ਦਸੇ ਇਹ ਸਾਰੇ ਪਹੁੰਚ ਵਾਲੇ ਲੋਕਾਂ ਦੇ ਨੇ ਇੱਥੇ 50 50 ਦਾ ਰੌਲਾ ਹੈਗਾ ਇਹਦੇ ਪੰਜਾਂ ਪੰਜਾਂ ਦੀ ਗੱਲ ਕਰਨ ਇਹਨਾਂ ਮੁਲਾਵਮਾ ਪੈਦੇ ਨੇ ਇੱਥੇ 50 50 ਦਾ ਰੌਲਾ ਹੈਗਾ ਇੱਥੇ ਇੱਕ ਬੰਦੇ ਦਾ ਇਹੋ ਹੀ ਤੇ ਗੱਲ ਦਾ ਜਵਾਬ ਲੈਣ ਆਏ ਆ ਜੀ ਅੱਜ ਕਿ ਜੇ ਸਾਡੀ ਕੋਈ ਨਹੀਂ ਸੁਣਵਾਈ ਹੋਣੀ ਤੇ ਫਿਰ ਅਸੀਂ ਇੱਥੇ ਦਰਿਹੜਾ ਕੇ ਬਹਿ ਜਾਂਦੇ ਹਾਂ ਸਾਰਾ ਪਰਵਾਸ ਲਿਆ ਕੇ ਜੀ ਬੱਚਿਆਂ ਸਮੇਤ ਆ ਜਾਂਦੇ ਨੇ ਆਇਦਾਂ ਬੱਚਿਆਂ ਦੀ ਪੜ੍ਹਾਈ ਕਰਨ ਤੋਂ ਵੀ ਹੱਥ ਰੋ ਗਈਆਂ ਐਨੀ ਸਾਡੇ ਵਾਸਤੇ ਪਰੇਸ਼ਾਨੀ ਪੈ ਗਈ ਹੈ ਤਨਖਾਹਾਂ ਨਹੀਂ ਦੇ ਸਕਦੇ ਆਪਣੇ ਬੱਚਿਆਂ ਦੀ ਬੱਚਿਆਂ ਦੀ ਫੀਸ ਨਹੀਂ ਦੇ ਸਕਦੇ ਤੇ ਆਪਾਂ ਕਿੱਧਰ ਜਾਈਏ ਇਦਾਂ ਤੇ ਫਿਰ ਕੋਈ ਵੀ ਸ਼ਾਹੂਕਰ ਬੰਦਾ ਕੋਈ ਵੀ ਪ੍ਰਸ਼ਾਸਕ ਬੰਦਾ ਆਪਣੇ ਪੰਜ ਪੰਜ ਦਸ ਦਸ ਰਖਸ਼ੇ ਪਾ ਕੇ ਕਹਾਂਨੋ ਤਾਂ ਕਿ ਚੱਲ ਜੇ ਤੇ ਵਰਤਾ ਕਹ ਚੱਲ ਜੇ ਆਪਾਂ ਕੇਰੀਆਂ ਤੱਕ ਚੱਲੇ ਹਲ-ਹਲ ਚੱਲ ਜੇ